ਨਮਸਕਾਰ ਜੀ ਦੋਸਤੋ, ਮੈਂ ਤੁਹਾਡਾ ਦੋਸਤ ਹਰਪ੍ਰੀਤ। ਇੱਕ ਬਹੁਤ ਵਧੀਆ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਹੈਗੀ ਕਿ ਪੂਰੀ ਦੁਨੀਆ ਦੇ ਵਿੱਚ ਮਨੁੱਖਾਂ ਦੀਆਂ ਕਿੰਨੀਆਂ ਜਾਤੀਆਂ ਨੇ। ਸਿਲਸਿਲੇਵਾਰ ਤਰੀਕੇ ਨਾਲ ਅਸੀਂ ਤੁਹਾਡੇ ਨਾਲ ਅੱਜ ਇਹ ਸਾਂਝੀ ਕਰ ਰਹੇ ਹਾਂ, ਜਿਹਦੇ ਵਿੱਚ ਜੈਨੇਟਿਕ ਐਂਜ਼ਾਈਟੀ, ਜਾਣੀ ਕਿ ਮਨੁੱਖਾਂ ਦੀ ਹੋਰਾਂ ਨਾਲ ਹੈਰਾਨੀਜਨਕ ਜੈਨੇਟਿਕ ਇਕਸਾਰਤਾ ਕੀ ਚੀਜ਼ ਹੁੰਦੀ ਹੈ, ਇਹ ਸਾਡਾ ਅੱਜ ਦਾ ਇਹ ਵਿਸ਼ਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਸਾਡੇ ਚੈਨਲ ਤੇ ਤੁਹਾਨੂੰ ਬਹੁਤ ਹੀ ਹੈਰਾਨ ਕਰਨ ਵਾਲੀਆਂ ਤੁਹਾਨੂੰ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ। ਇਹ ਜਾਣਕਾਰੀਆਂ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਦੇ ਨਾਲ ਹੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਲਓ ਫਿਰ ਆਪਾਂ ਸ਼ੁਰੂ ਕਰਦੇ ਹਾਂ। ਦੁਨੀਆ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਜਿਹੜੀਆਂ ਮਨੁੱਖੀ ਜਾਤੀਆਂ ਨੇ, ਉਹ ਕਿਹੜੀਆਂ-ਕਿਹੜੀਆਂ ਨੇ ਤੇ ਇਸ ਦਾ ਅੱਗੇ ਕੀ ਕੀ ਇਹਦੇ ਟੈਸਟ ਹੁੰਦੇ ਆ, ਕੀ ਕੀ ਇਹਦਾ ਪੂਰਾ ਪ੍ਰੋਸੀਜਰ ਹੈ, ਕੀ ਪ੍ਰੋਸੈਸ ਹੈ ਤੇ ਕੀ ਹੈ ਸਾਰਾ, ਇਹ ਪੂਰੀ ਜਾਣਕਾਰੀ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਲਗਾਤਾਰ ਜੁੜੇ ਰਹੋ। ਦੁਨੀਆ ਵਿੱਚ ਪੰਜ ਹਜ਼ਾਰ ਤੋਂ ਵੱਧ ਤਰ੍ਹਾਂ ਦੀਆਂ ਮਨੁੱਖੀ ਜਾਤੀਆਂ ਹਨ, ਜੋ ਦਿੱਖ ਵਿੱਚ ਇੱਕ ਦੂਸਰੇ ਤੋਂ ਕਾਫੀ ਭਿੰਨ ਹੋਣ ਦੇ ਬਾਵਜੂਦ ਵੀ ਆਪਸ ਵਿੱਚ ਸਰੀਰਕ ਸੰਬੰਧ ਬਣਾਉਣ ਦੇ ਕਾਬਲ ਹੁੰਦੀਆਂ ਹਨ ਤੇ ਆਪਣੇ ਵੰਸ਼ਾਂ ਨੂੰ ਵੀ ਅਗਾਂਹ ਤੋਰ ਸਕਦੀਆਂ ਹਨ। ਵੰਸ਼ਾਂ ਨੂੰ ਮਤਲਬ ਕਿ ਅਸੀਂ ਕਹਿ ਦਿੰਦੇ ਹਾਂ ਕਿ ਪੀੜ੍ਹੀ ਨੂੰ ਅੱਗੇ ਤੋਰ ਦੀ ਸਕਦੀਆਂ ਹਨ। ਇਹ ਇਸ ਕਰਕੇ ਸੰਭਵ ਹੈ ਕਿਉਂਕਿ ਜੈਨੇਟਿਕ ਅਨੁਵਾਂਸ਼ਿਕ ਜਿਨਸੀ ਪੱਧਰ ਉੱਪਰ ਮਨੁੱਖੀ ਨਸਲ ਇੱਕੋ ਹੀ ਹੈ। ਇਸ ਵੇਲੇ ਦੁਨੀਆ ਵਿੱਚ ਅਨੁਮਾਨਿਤ ਅੱਠ ਕਰੋੜ ਅਨੁਮਾਨਿਤ ਅੱਠ ਅੱਠ ਸੌ ਵੀਹ ਕਰੋੜ ਲੋਕ ਹਨ ਅਤੇ ਕੁਦਰਤ ਦਾ ਕਮਾਲ ਹੈ ਕਿ ਵੇਖਣ ਨੂੰ ਕੋਈ ਵੀ ਦੋ ਜਣੇ ਆਪਸ ਵਿੱਚ ਪੂਰਨ ਰੂਪ ਵਿੱਚ ਨਹੀਂ ਮਿਲਦੇ। ਜੁੜਵੇਂ ਜੁੜਿਆਂ ਵਿੱਚ ਵੀ ਫਰਕ ਹੁੰਦਾ ਹੈ। ਹੋਰ ਮਜ਼ੇਦਾਰ ਗੱਲ ਇਹ ਹੈ ਕਿ ਇੰਨੀ ਵਿਭਿੰਨਤਾ ਹੋਣ ਦੇ ਬਾਵਜੂਦ ਵੀ ਸਾਇੰਸਦਾਨ ਇਹ ਦਾਅਵਾ ਕਰਦੇ ਹਨ ਕਿ ਇਹਨਾਂ ਅੱਠ ਸੌ ਵੀਹ ਕਰੋੜ ਲੋਕਾਂ ਦੀ ਇੱਕ ਦੂਸਰੇ ਨਾਲ ਆਪਸੀ ਜੈਨੇਟਿਕ ਜਿਨਸੀ, ਜੈਨੇਟਿਕ ਹੁੰਦਾ ਜਿਨਸੀ, ਸਰੀਰਕ ਬਣਤਰ ਹੈ ਜਿਹੜੀ ਨੜਿਨਵੇਂ ਪੁਆਇੰਟ ਨੌਂ ਪ੍ਰਤੀਸ਼ਤ ਇੱਕੋ ਜਿਹੀ ਹੈ। ਜ਼ੀਰੋ ਪੁਆਇੰਟ ਇੱਕ ਜੈਨੇਟਿਕ ਪਰਸੈਂਟ ਜੈਨੇਟਿਕ ਯੋਗਦਾਨ ਬਦੌਲਤ ਹੀ ਹੈ। ਇਹ ਕਿਵੇਂ ਸੰਭਵ ਹੈ? ਇਹ ਇੱਕ ਅਨੋਖੀ ਬੁਝਾਰਤ ਹੈ। ਇਸ ਬੁਝਾਰਤ ਤੋਂ ਵੀ ਵੱਧ ਇੱਕ ਹੋਰ ਜਿਹੜੀ ਜਾਣਕਾਰੀ ਆ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ। ਇਸ ਬੁਝਾਰਤ ਤੋਂ ਵੀ ਵੱਧ ਇੱਕ ਹੋਰ ਅਨੋਖੀ ਦਾਸਤਾਨ ਸਾਇੰਸਦਾਨ ਬਿਆਨ ਕਰਦੇ ਹਨ। ਉਹਨਾਂ ਮੁਤਾਬਕ ਇਹ ਆਪਸੀ ਜੈਨੇਟਿਕ ਅਣੁਵਾਂਸ਼ਿਕ ਸਾਂਝਪਣ ਸਿਰਫ ਮਨੁੱਖਾਂ ਅੰਦਰ ਇੱਕ ਦੂਜੇ ਤੱਕ ਹੀ ਸੀਮਿਤ ਨਹੀਂ ਹੈ, ਬਲਕਿ ਹਰ ਜਿੰਦਾ ਚੀਜ਼ ਨਾਲ ਹੈ, ਭਾਵੇਂ ਉਹ ਜ਼ਮੀਨ ਉੱਪਰ ਜਾਂ ਅੰਦਰ ਹੋਵੇ, ਪਾਣੀ ਵਿੱਚ ਜਾਂ ਹਵਾ ਵਿੱਚ ਹੋਵੇ, ਭਾਵੇਂ ਉਹ ਜਾਨਵਰ ਦੀ ਸ਼੍ਰੇਣੀ ਵਿੱਚ ਆਵੇ ਜਾਂ ਪੌਦਿਆਂ ਵਿੱਚ। ਹਰ ਜਿਉਂਦੇ ਜੀਵ ਦੇ ਪ੍ਰਾਣੀ ਨਾਲ ਮਨੁੱਖ ਦੀ ਜੈਨੇਟਿਕ ਅਣੁਵਾਂਸ਼ਿਕ ਜਿਨਸੀ ਸਾਂਝ ਹੈ। ਸਾਇੰਸਦਾਨਾਂ ਮੁਤਾਬਕ ਜੇ ਅਸੀਂ ਆਪਣੀ ਸਮੁੱਚੀ ਜੈਨੇਟਿਕ ਬਣਤਰ ਦੇ ਸਾਂਝਪਣ ਦੀ ਤੁਲਨਾ ਕਰੀਏ ਤਾਂ ਜੀਨ ਪੱਧਰ ਉੱਪਰ ਇਹ ਅਠਾਨਵੇਂ ਪੁਆਇੰਟ ਅੱਠ ਪ੍ਰਤੀਸ਼ਤ ਚਿੰਪੈਂਜੀ ਨਾਲ ਮਿਲਦੀ ਹੈ, ਨੱਬੇ ਪ੍ਰਤੀਸ਼ਤ ਕੁੱਤੇ ਨਾਲ, ਨੱਬੇ ਪ੍ਰਤੀਸ਼ਤ ਬਿੱਲੀ ਨਾਲ, ਅੱਸੀ ਪ੍ਰਤੀਸ਼ਤ ਫਲਾਂ ਵਾਲੀ ਮੱਖੀ ਨਾਲ ਆਦਿ, ਜੋ ਕਿ ਜਿਨਸੀ ਤੱਤ ਜੈਨੇਟਿਕ ਫੈਕਟਰ ਜੀਨ ਮਨੁੱਖਾਂ ਅੰਦਰ ਕੈਂਸਰ ਦੀ ਬਿਮਾਰੀ ਕਾਰਨ ਵਿੱਚ ਯੋਗਦਾਨ ਪਾਉਂਦੇ ਹਨ। ਉਹਨਾਂ ਵਿੱਚੋਂ ਤਕਰੀਬਨ ਦੋ ਤਿਹਾਈ ਜਾਣੀ ਕਿ ਛਿਆਹਠ ਪਰਸੈਂਟ ਜਿਨਸੀ ਤੱਤ ਫਲਾਂ ਵਾਲੀ ਮੱਖੀ ਅੰਦਰ ਹੀ ਲੱਭੇ ਗਏ ਹਨ। ਇਸ ਜੈਨੇਟਿਕ ਸਾਂਝਪਣ ਤੇ ਸਮਾਨਤਾ ਪਿੱਛੇ ਇੱਕ ਜਿਸ ਰਸਾਇਣਿਕ ਤੱਤ ਦਾ ਅਹਿਮ ਕਿਰਦਾਰ ਹੈ ਤੇ ਜੋ ਸਾਰੀਆਂ ਜੈਨੇਟਿਕ ਕਿਰਿਆਵਾਂ ਨੂੰ ਕਰਮਬੱਧ ਕਰਦਾ ਹੈ, ਉਸ ਨੂੰ ਡੀ ਐਨ ਏ ਆਖਦੇ ਹਨ। ਸਾਇੰਸਦਾਨਾਂ ਮੁਤਾਬਕ ਮਨੁੱਖ ਦੇ ਡੀ ਐਨ ਏ ਦਾ ਅੱਠ ਪਰਸੈਂਟ ਹਿੱਸਾ ਵਾਇਰਸਾਂ ਤੋਂ ਆਇਆ ਹੋਇਆ ਹੈ ਤੇ ਤਕਰੀਬਨ ਸੌ ਪਰਸੈਂਟ ਤੋਂ ਵੱਧ ਜਾਨਵਰਾਂ ਦੇ ਡੀ ਐਨ ਏ ਦੇ ਹਿੱਸੇ ਵੀ ਮਨੁੱਖੀ ਡੀ ਐਨ ਏ ਦੇ ਅੰਦਰ ਹਨ। ਜਾਣੀ ਸੌ ਪਰਸੈਂਟ ਜਿਹੜਾ ਡੀ ਐਨ ਏ ਹੈ ਮਨੁੱਖਾਂ ਦੇ ਵਿੱਚ, ਉਹ ਜਨਮਬੱਧ ਜਾਨਵਰਾਂ ਤੋਂ ਹੈ। ਆਓ ਇਹਨਾਂ ਸਾਰੀਆਂ ਬੁਝਾਰਤਾਂ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਆਪਣੇ ਸਰੀਰ ਦੇ ਹੋਂਦ ਕਿਵੇਂ ਸ਼ੁਰੂ ਹੋਈ ਸੀ, ਉਸ ਤੇ ਝਾਤ ਮਾਰਦੇ ਆਪਾਂ ਵੀ ਸਰੀਰ ਸੀ ਜਿਹੜਾ ਇਹ ਕਦੋਂ ਹੋਂਦ ਵਿੱਚ ਆਇਆ, ਕਿਵੇਂ ਬਣਿਆ, ਕੀ ਹੈ ਸਾਰਾ, ਅਸੀਂ ਅੱਜ ਤੁਹਾਨੂੰ ਇਹ ਵਿਸਤਾਰ ਨਾਲ ਦੱਸਦੇ ਹਾਂ।
ਜੀਵਨ ਦੀ ਸ਼ੁਰੂਆਤ ਔਰਤ ਦੇ ਆਂਡੇ ਤੇ ਮਰਦ ਦੇ ਸ਼ੁਕਰਾਣੂ ਦੇ ਮਿਲਾਪ ਤੋਂ ਬਣੇ ਇੱਕ ਸਾਂਝੇ ਸੈੱਲ ਤੋਂ ਸ਼ੁਰੂ ਹੁੰਦੀ ਹੈ, ਜਿਸ ਵਿੱਚ ਦੋਨਾਂ ਵੱਲੋਂ ਬਰਾਬਰ ਦਾ ਜੈਨੇਟਿਕ ਅਣੁਵੰਸ਼ਿਕ ਜਿਨਸੀ ਯੋਗਦਾਨ ਆਇਆ ਹੁੰਦਾ ਹੈ। ਇਹ ਜੈਨੇਟਿਕ ਜਾਣਕਾਰੀ ਕੀਮਿਆਈ ਭਾਸ਼ਾ ਵਿੱਚ ਡੀ ਐਨ ਏ ਵਿੱਚ ਸਮਾਈ ਹੁੰਦੀ ਹੈ। ਇਸ ਪਹਿਲੇ ਸ਼ੁਰੂਆਤੀ ਸੈੱਲ ਦੇ ਵਿਭਾਜਿਤ ਹੋਣ ਨਾਲ ਦੋ ਸੈੱਲ ਬਣਦੇ ਹਨ, ਫਿਰ ਉਹਨਾਂ ਦੇ ਵਿਭਾਜਿਤ ਤੋਂ ਚਾਰ ਸੈੱਲ ਤੇ ਉਹਨਾਂ ਤੋਂ ਅੱਠ, ਅੱਠ ਤੋਂ ਸੋਲਾਂ ਤੇ ਇਸ ਤਰ੍ਹਾਂ ਵਧਦਿਆਂ ਵਧਦਿਆਂ ਜਨਮ ਵੇਲੇ ਬੱਚਾ ਤਕਰੀਬਨ ਤਿੰਨ ਲੱਖ ਕਰੋੜ ਸੈੱਲਾਂ ਨਾਲ ਬਣਿਆ ਹੁੰਦਾ ਹੈ। ਇਹਨਾਂ ਸਾਰਿਆਂ ਸੈੱਲਾਂ ਦੇ ਅੰਦਰ ਡੀ ਐਨ ਏ ਦੀ ਬਣਤਰ ਸ਼ੁਰੂ ਵਾਲੇ ਪਹਿਲੇ ਸਾਂਝੇ ਸੈੱਲ ਵਾਲੀ ਹੀ ਹੁੰਦੀ ਹੈ। ਇਹ ਡੀ ਐਨ ਏ ਹਰ ਸੈੱਲ ਦੇ ਧੁਰੇ ਅੰਦਰ ਹੁੰਦਾ ਹੈ। ਡੀ ਐਨ ਏ ਦੀ ਜਿਹੜੀ ਸੂਖਮਤਾ ਹੈ, ਉਹ ਅਸੀਂ ਹੁਣ ਤੁਹਾਨੂੰ ਅੱਗੇ ਦੱਸਦੇ ਹਾਂ। ਡੀ ਐਨ ਏ ਦੀ ਸੂਖਮਤਾ ਕੀ ਹੁੰਦੀ ਹੈ? ਡੀ ਐਨ ਏ ਇੱਕ ਬਹੁਤ ਹੀ ਮਹੀਨ, ਸੂਖਮ ਤੇ ਅਟੁੱਟਵੇਂ ਧਾਗੇ ਵਾਂਗ ਹੁੰਦਾ ਹੈ। ਇਸ ਦੀ ਸੂਖਮਤੀ ਦਾ ਅੰਦਾਜ਼ਾ ਇਸ ਤੋਂ ਲਾਇਆ ਜਾ ਸਕਦਾ ਹੈ ਕਿ ਇੱਕ ਮਨੁੱਖੀ ਸੈੱਲ ਅੰਦਰਲੇ ਡੀ ਐਨ ਏ ਦੀ ਲੰਬਾਈ ਕੋਈ ਦੋ ਮੀਟਰ ਦੀ ਹੁੰਦੀ ਹੈ। ਮਨੁੱਖੀ ਸਰੀਰ ਵਿੱਚ ਤਕਰੀਬਨ ਤੀਹ ਲੱਖ ਕਰੋੜ ਸੈੱਲ ਹੁੰਦੇ ਹਨ। ਇਸ ਦਾ ਮਤਲਬ ਇਹ ਹੋਇਆ ਕਿ ਇੱਕ ਮਨੁੱਖ ਦੇ ਸਰੀਰ ਦੇ ਸਾਰੇ ਸੈੱਲਾਂ ਦੇ ਅੰਦਰਲੇ ਡੀ ਐਨ ਏ ਦੀ ਸਮੂਹਿਕ ਲੰਬਾਈ ਕੋਈ ਸੱਠ ਲੱਖ ਕਰੋੜ ਮੀਟਰ ਜਾਂ ਛੇ ਹਜ਼ਾਰ ਕਰੋੜ ਕਿਲੋਮੀਟਰ ਹੋਈ। ਜ਼ਮੀਨ ਤੋਂ ਸੂਰਜ ਦੀ ਦੂਰੀ ਸਿਰਫ ਪੰਦਰਾਂ ਕਰੋੜ ਕਿਲੋਮੀਟਰ ਹੈ। ਸੋ ਡੀ ਐਨ ਏ ਦੀ ਲੰਬਾਈ ਇਸ ਦੂਰੀ ਤੋਂ ਚਾਰ ਸੌ ਗੁਣਾ ਜ਼ਿਆਦਾ ਹੋਈ ਹੈ। ਇਹ ਡੀ ਐਨ ਏ ਇੰਨਾ ਸੂਖਮ ਹੁੰਦਾ ਹੈ ਕਿ ਆਮ ਖੁਰਦਬੀਨ ਹੇਠਾਂ ਵੀ ਨਹੀਂ ਵੇਖਿਆ ਜਾ ਸਕਦਾ। ਕੁਝ ਖਾਸ ਕਿਸਮ ਦੇ ਪ੍ਰੋਟੀਨਾਂ ਨਾਲ ਮਿਲਾਪ ਕਰਕੇ ਇਹ ਮਹੀਨ ਰੱਸੀ ਵਾਂਗ ਵੱਟ ਖਾ ਖਾ ਕੇ ਇੱਕ ਅਜਿਹੀ ਇਕਾਈ ਦੀ ਸ਼ਕਲ ਅਖਤਿਆਰ ਕਰ ਲੈਂਦਾ ਹੈ ਜੋ ਖੁਰਦਬੀਨ ਹੇਠਾਂ ਵੇਖੀ ਜਾ ਸਕਦੀ ਹੈ। ਇਸ ਇਕਾਈ ਨੂੰ ਕ੍ਰੋਮੋਸੋਮ ਆਖਦੇ ਹਨ। ਕ੍ਰੋਮੋਸੋਮ ਦੇ ਜਿਹੜੇ ਨੰਬਰਾਂ ਦਾ ਝਮੇਲਾ ਗਾ, ਉਹ ਅਸੀਂ ਹੁਣ ਤੁਹਾਨੂੰ ਅੱਗੇ ਦੱਸਦੇ ਹਾਂ। ਕ੍ਰੋਮੋਸੋਮਾਂ ਦੇ ਜਿਹੜੇ ਨੰਬਰਾਂ ਦਾ ਟੋਟਲ ਝਮੇਲਾ, ਉਹ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਮਨੁੱਖ 'ਚ ਕੀ ਕੀ ਹੁੰਦਾ। ਇੱਕ ਜੀਵ ਦੇ ਸੈੱਲਾਂ ਅੰਦਰ ਇੰਨੇ ਕ੍ਰੋਮੋਸੋਮ ਕ੍ਰੋਮੋਸੋਮ ਹੋਣਗੇ, ਇਹ ਹਰ ਜੀਵ ਲਈ ਬਹੁਤ ਹੀ ਨਿਸ਼ਚਿਤ ਹੈ ਤੇ ਇਹ ਨੰਬਰ ਸਥਿਰ ਹੁੰਦਾ ਹੈ। ਮਨੁੱਖ ਵਿੱਚ ਇਹਨਾਂ ਦੇ ਨੰਬਰ ਛਿਆਲੀ ਹੈ। ਕਿਸੇ ਜੀਵ ਦੇ ਸੈੱਲਾਂ ਵਿੱਚ ਕਿੰਨੇ ਕ੍ਰੋਮੋਸੋਮ ਹਨ, ਇਸ ਦਾ ਉਸ ਜੀਵ ਦੇ ਸਰੀਰਕ ਆਕਾਰ ਅਨੁਸਾਰ ਕੋਈ ਰਿਸ਼ਤਾ ਨਹੀਂ ਹੈ। ਇਹ ਇੱਕ ਪਹੇਲੀ ਹੈ ਜੋ ਕੁਦਰਤ ਨੇ ਆਪਣੇ ਕੋਲ ਸੰਭਾਲ ਕੇ ਰੱਖੀ ਹੋਈ ਹੈ। ਜੀਵ ਹਰ ਸੈੱਲ ਅੰਦਰ ਕਿੰਨੇ ਕ੍ਰੋਮੋਸੋਮ ਹਨ, ਅਸੀਂ ਉਹ ਤੁਹਾਨੂੰ ਦੱਸਦੇ ਹਾਂ ਅੱਗੇ। ਮੱਕੀ ਦੇ ਵਿੱਚ ਵੀਹ ਪਰਸੈਂਟ ਵੀਹ ਹੁੰਦੇ ਨੇ ਟੋਟਲ, ਮਾਫੀ ਚਾਹੁੰਦੇ ਹਾਂ ਤੁਹਾਡੇ ਸਾਡੇ ਤੋਂ ਪਰਸੈਂਟੇਜ ਬੋਲਿਆ ਗਿਆ, ਵੀਹ ਹੁੰਦੇ ਆ। ਟਮਾਟਰ ਦੇ ਵਿੱਚ ਚੌਵੀ ਹੁੰਦੇ ਨੇ। ਚੂਹਾ ਹੁੰਦਾ ਜਿਹੜਾ, ਉਹਦੇ ਵਿੱਚ ਚਾਲੀ ਹੁੰਦੇ ਆ। ਕਣਕ ਦੇ ਵਿੱਚ ਬਿਆਲੀ ਹੁੰਦੇ ਆ। ਆਦਮੀ ਦੇ ਵਿੱਚ ਛਿਆਲੀ ਹੁੰਦੇ ਆ। ਹਾਥੀ ਦੇ ਵਿੱਚ ਚੁਰੰਜਾ ਹੁੰਦੇ ਆ। ਕੁੱਕੜ ਦੇ ਵਿੱਚ ਅਠੱਤਰ ਹੁੰਦੇ ਨੇ। ਸਭ ਤੋਂ ਘੱਟ ਕ੍ਰੋਮੋਸੋਮਾਂ ਦਾ ਨੰਬਰ ਇੱਕ ਕਿਸਮ ਦੀ ਜ਼ਹਿਰੀਲੀ ਕੀੜੀ ਵਿੱਚ ਲੱਭਿਆ ਗਿਆ ਹੈ। ਇਸ ਨੂੰ ਜੈਕ ਜੰਪਰ ਕੀੜੀ ਕਹਿੰਦੇ ਹਨ, ਜਿਸ ਦਾ ਤਕਨੀਕੀ ਨਾਮ ਮੈਰਮੀਸੀਆ ਪਿਲੋਸੁਲਾ ਹੈ। ਇਹਨਾਂ ਕੀੜੀਆਂ ਦੀਆਂ ਮਾਦਾਵਾਂ ਵਿੱਚ ਸਿਰਫ ਇੱਕ ਜੋੜਾ ਕ੍ਰੋਮੋਸੋਮਾਂ ਦਾ ਹੁੰਦਾ ਹੈ, ਜਦੋਂ ਕਿ ਇਹਨਾਂ ਦੇ ਨਰਾਂ ਵਿੱਚ ਸਿਰਫ ਇੱਕੋ ਕ੍ਰੋਮੋਸੋਮ ਹੀ ਹੁੰਦਾ ਹੈ। ਇਹਨਾਂ ਨਰਾਂ ਦੀ ਲੰਬਾਈ ਕੋਈ ਇੱਕ ਪੁਆਇੰਟ ਇੱਕ ਤੋਂ ਇੱਕ ਪੁਆਇੰਟ ਦੋ ਸੈਂਟੀਮੀਟਰ ਹੀ ਹੁੰਦੀ ਹੈ। ਨਰਾਂ ਵਿੱਚ ਇੱਕ ਕ੍ਰੋਮੋਸੋਮ ਹੋਣ ਕਾਰਨ ਇਹਨਾਂ ਨਰਾਂ ਦਾ ਨਾ ਕੋਈ ਪਿਓ ਹੁੰਦਾ ਹੈ ਤੇ ਨਾ ਹੀ ਕੋਈ ਪੁੱਤਰ ਹੋ ਸਕਦਾ ਹੈ। ਇਹ ਨਰ ਆਪਣੇ ਨਾਨੇ ਵਰਗਾ ਹੁੰਦਾ ਹੈ ਤੇ ਇਸ ਦਾ ਦੋਹਤਾ ਇਸ ਦੇ ਵਰਗਾ। ਸਭ ਤੋਂ ਵੱਧ ਕ੍ਰੋਮੋਸੋਮ ਇੱਕ ਲੂਆ ਵਰਗੇ ਜੀਵ ਸਟਰਕੀਏਲਾ ਹਿਸਟੋਰੀਓਮਕਰੋਸਮ, ਜਿਸ ਦੀ ਲੰਬਾਈ ਸਿਰਫ ਜ਼ੀਰੋ ਪੁਆਇੰਟ ਇੱਕ ਕਿਲੋਮੀਟਰ ਦੀ ਕਰੀਬ ਹੁੰਦੀ ਹੈ, ਵਿੱਚ ਪਾਏ ਗਏ ਹਨ। ਇਸ ਦੇ ਕ੍ਰੋਮੋਸੋਮਾਂ ਦਾ ਨੰਬਰ ਸੋਲਾਂ ਹਜ਼ਾਰ ਹੁੰਦਾ ਹੈ। ਇਹ ਇੰਨੇ ਛੋਟੇ ਹੁੰਦੇ ਹਨ ਕਿ ਇਹਨਾਂ ਨੂੰ ਨੈਨੋ ਕ੍ਰੋਮੋਸੋਮ ਵੀ ਕਹਿੰਦੇ ਹਨ। ਡੀਐਨਏ ਦੀ ਸਥਿਰਤਾ। ਡੀਐਨਏ ਦੀ ਸਥਿਰਤਾ ਕੀ ਹੁੰਦੀ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਡੀਐਨਏ ਇੰਨਾ ਸੂਖਮ ਹੁੰਦਾ ਹੋਇਆ ਵੀ ਇੰਨਾ ਸਥਿਰ ਹੁੰਦਾ ਹੈ ਕਿ ਇਸ ਅੰਦਰ ਕੀਮਿਆਈ ਭਾਸ਼ਾ ਵਿੱਚ ਸਮਾਈ ਹੋਈ ਜੈਨੇਟਿਕ ਜਾਣਕਾਰੀ ਸਦੀਆਂ ਤੱਕ ਬਿਨਾਂ ਬਦਲੇ ਰਹਿ ਸਕਦੀ ਹੈ। ਜਦੋਂ ਕੁਦਰਤ ਨੇ ਇੱਕ ਅਜਿਹੇ ਮਹੱਤਵਪੂਰਨ ਕੀਮਿਆਈ ਅੰਸ਼ ਦਾ ਨਿਰਮਾਣ ਕੀਤਾ ਜੋ ਕਿ ਕਿਸੇ ਜੀਵ ਦੀ ਸਾਰੀ ਜੈਨੇਟਿਕ ਜਾਣਕਾਰੀ ਸਦੀਆਂ ਤੱਕ ਸਾਂਭ ਰੱਖੇ, ਤਾਂ ਉਸਨੇ ਆਪਣੇ ਸਿਸਟਮ ਦੀ ਈਜਾਦ ਕੀਤਾ ਕਿ ਹਰ ਜੀਵ ਇਸ ਅੰਸ਼ ਤੰਤ ਦਾ ਤੱਤ ਦਾ ਫਾਇਦਾ ਉਠਾ ਸਕਣ ਜਾਂ ਕਣਕ ਦਾ ਉਸ ਨੂੰ ਵੀ ਬਣਾਵਟ ਵਿੱਚ ਕੋਈ ਫਰਕ ਨਹੀਂ ਹੁੰਦਾ।
ਕਿਉਂਕਿ ਜਿੰਨਾ ਕੀਮਿਆਈ ਤੱਤਾਂ ਤੋਂ ਡੀਐਨਏ ਬਣਦਾ ਹੈ, ਉਹ ਹਰ ਜਾਨਦਾਰ ਚੀਜ਼ ਵਿੱਚ ਇੱਕੋ ਜਿਹੇ ਹਨ। ਡੀਐਨਏ ਦੀ ਬਣਤਰ, ਡੀਐਨਏ ਦੀ ਜਿਹੜੀ ਬਣਤਰ ਹੈ, ਉਹ ਕਿਸ ਚੀਜ਼ ਤੋਂ ਬਣਦੀ ਹੈ? ਹਰ ਪ੍ਰਾਣੀ ਦੀ ਡੀਐਨਏ ਦੇ ਸਿਰਫ ਪੰਜ ਤੱਤਾਂ ਨਾਲ ਹੀ ਬਣਿਆ ਹੁੰਦਾ ਹੈ। ਇਹ ਹਨ ਕਾਰਬਨ, ਨਾਈਟ੍ਰੋਜਨ, ਆਕਸੀਜਨ, ਹਾਈਡਰੋਜਨ ਤੇ ਫਾਸਫੋਰਸ। ਇਹਦੀ ਸ਼ਕਲ ਹੈ, ਇਹ ਇੱਕ ਗੋਲ ਪੌੜੀ ਵਰਗੀ ਹੁੰਦੀ ਹੈ। ਇਸ ਪੌੜੀ ਦੀਆਂ ਦੋਨੋਂ ਵਾਹੀਆਂ ਇੱਕ ਖਾਸ ਕਿਸਮ ਦੀ ਖੰਡ ਤੇ ਇੱਕ ਪ੍ਰਕਾਰ ਦੀ ਫਾਸਫੋਰਸ ਨਾਲ ਬਣੀਆਂ ਹੁੰਦੀਆਂ ਹਨ। ਇਹ ਖੰਡ ਆਕਸੀਜਨ, ਕਾਰਬਨ ਤੇ ਹਾਈਡਰੋਜਨ ਦੀ ਬਣੀ ਹੁੰਦੀ ਹੈ, ਤੋ ਇਸ ਨੂੰ ਡੀਆਕਸੀਰਾਈਬੋਜ਼ ਕਹਿੰਦੇ ਹਨ ਤੇ ਫਾਸਫੋਰਸ ਦੀ ਕਿਸਮ ਨੂੰ ਫੋਸਫੇਟ। ਪੌੜੀ ਦੀਆਂ ਵਾਹੀਆਂ ਨੂੰ ਆਪਸ ਵਿੱਚ ਜੋੜਨ ਵਾਲੇ ਰਸਾਇਣਿਕ ਡੰਡੇ ਚਾਰ ਤਰ੍ਹਾਂ ਦੇ ਨਾਈਟ੍ਰੋਜਨ ਦੇ ਅੰਸ਼ਾਂ ਨਾਲ ਬਣੇ ਹੁੰਦੇ ਹਨ। ਇਹਨਾਂ ਨੂੰ ਉਹਨਾਂ ਦੇ ਨਾਮਾਂ ਦੇ ਪਹਿਲੇ ਅੱਖਰ ਏ, ਸੀ, ਜੀ ਤੇ ਟੀ ਨਾਲ ਦਰਸਾਇਆ ਜਾਂਦਾ ਹੈ। ਹਰ ਇੱਕ ਡੰਡੇ ਨੂੰ ਕਿਊ ਬਣਾਉਣ ਲਈ ਦੋ ਬੇਸਾਂ ਦੀ ਲੋੜ ਹੁੰਦੀ ਹੈ, ਜਿਨ੍ਹਾਂ ਨੇ ਆਪਸ ਵਿੱਚ ਇੱਕ ਦੂਸਰੇ ਨਾਲ ਕੀਮੀਆਈ ਬੰਧਨ ਬਣਾਉਣਾ ਹੁੰਦਾ ਹੈ। ਇਹਨਾਂ ਚਾਰਾਂ ਬੇਸਾਂ ਦੀ ਬਣਤਰ ਅਜਿਹੀ ਹੁੰਦੀ ਹੈ ਕਿ ਏ ਤੇ ਟੀ ਹੀ ਆਪਸ ਵਿੱਚ ਜੁੜ ਸਕਦੀਆਂ ਹਨ ਅਤੇ ਜੀ ਤੇ ਸੀ ਆਪਸ ਵਿੱਚ। ਇਹ ਚਾਰ ਬੇਸਾਂ ਪੌੜੀਆਂ ਦੇ ਬਾਹੀਆਂ ਉੱਪਰ ਜਿਸ ਜਿਸ ਤਰਤੀਬ ਲੱਗੀਆਂ ਹਨ, ਉਸ ਤਰਤੀਬ ਅੰਦਰ ਹੀ ਉਸ ਜੀਵ ਦੀ ਸਾਰੀ ਜੈਨੇਟਿਕ ਜਾਣਕਾਰੀ ਇੱਕ ਖੁਫੀਆ ਸੁਨੇਹੇ ਵਾਂਗ ਸਮਾਈ ਹੁੰਦੀ ਹੈ। ਹੁਣ ਸਾਇੰਸਦਾਨਾਂ ਨੇ ਇਹਨਾਂ ਖੁਫੀਆ ਸੁਨੇਹਿਆਂ ਦੀ ਜ਼ੁਬਾਨ ਨੂੰ ਸਮਝਣ ਦੀ ਮੁਹਾਰਤ ਹਾਸਲ ਕਰ ਲਈ ਹੈ। ਇਸ ਡੀਐਨਏ ਦੀ ਪੌੜੀ ਦੇ ਤਕਰੀਬਨ ਤਿੰਨ ਹਜ਼ਾਰ ਡੰਡਿਆਂ ਨਾਲ ਇੱਕ ਔਸਤਨ ਜੀਨ ਦੀ ਹੋਂਦ ਹੁੰਦੀ ਹੈ। ਡੀਐਨਏ ਈ ਨਕਸ਼ੇ ਤੋਂ ਸਰੀਰ ਦੀ ਉਸਾਰੀ ਵੱਲ। ਡੀਐਨਏ ਦਾ ਜਿਹੜਾ ਨਕਸ਼ਾ ਗਾ, ਉਹ ਤੋਂ ਜਿਹੜੀ ਸਰੀਰ ਦੀ ਉਸਾਰੀ ਵੱਲ ਦਾ ਜਿਹੜਾ ਜੋ ਸਾਰਾ ਸਫ਼ਰ ਹੈ, ਉਹ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ। ਪੰਜ ਤੱਤਾਂ ਤੋਂ ਬਣੇ ਇਸ ਰਸਾਇਣ ਡੀਐਨਏ ਤੋਂ ਲੱਖਾਂ ਕਰੋੜਾਂ ਤਰ੍ਹਾਂ ਦੇ ਅਲੱਗ-ਅਲੱਗ ਕਿਸਮ ਦੇ ਜੀਵ ਜੰਤੂ ਕਿਵੇਂ ਬਣ ਜਾਂਦੇ ਹਨ? ਹਰ ਜੀਵ ਦੇ ਡੀਐਨਏ ਅੰਦਰ ਅੰਦਰ ਉਸ ਜੀਵ ਦੇ ਉਪਜਣ, ਬਣਨ ਤੇ ਵਿਕਸਿਤ ਹੋਣ ਬਾਰੇ ਸਾਰੀ ਜਾਣਕਾਰੀ ਇੱਕ ਖੁਫੀਆ ਰਸਾਇਣਿਕ ਜ਼ੁਬਾਨ ਵਿੱਚ ਕਿਵੇਂ ਸਮਾਈ ਹੁੰਦੀ ਹੈ?
ਇਹ ਉਸੇ ਤਰ੍ਹਾਂ ਹੈ ਜਿਵੇਂ ਇੱਕ ਮਕਾਨ ਜਾਂ ਬਿਲਡਿੰਗ ਦੇ ਨਕਸ਼ੇ ਵਿੱਚ ਇਮਾਰਤ ਦੇ ਉਸਰਨ ਵਾਲੇ ਬਾਰੇ ਸਾਰੀ ਜਾਣਕਾਰੀ ਲਿਖੀ ਹੁੰਦੀ ਹੈ। ਨਕਸ਼ੇ ਵਿੱਚ ਇਹ ਸਭ ਕੁਝ ਦਰਸਾਇਆ ਹੁੰਦਾ ਹੈ ਕਿ ਕਿੰਨੀਆਂ ਮੰਜ਼ਲਾਂ, ਕਿੰਨੇ ਕਮਰੇ ਤੇ ਕਿਹੋ ਜਿਹੇ ਕਮਰੇ ਬਣਨਗੇ, ਕਿੰਨੀਆਂ ਬਾਰੀਆਂ, ਕਿੰਨੇ ਦਰਵਾਜ਼ੇ, ਰੌਸ਼ਨਦਾਨ, ਰਸੋਈ, ਗੁਸਲਖਾਨੇ, ਟੂਟੀਆਂ, ਬੱਤੀਆਂ ਲੱਗਣਗੀਆਂ ਆਦਿ। ਇੰਨਾ ਸਭ ਕੁਝ ਦਾ ਵੇਰਵਾ ਤਾਂ ਨਕਸ਼ੇ ਵਿੱਚ ਹੁੰਦਾ ਹੈ, ਪਰ ਇਸ ਨੂੰ ਕੋਈ ਇੰਜੀਨੀਅਰ ਹੀ ਪੂਰੀ ਤਰ੍ਹਾਂ ਠੀਕ ਸਮਝ ਸਕਦਾ ਹੈ। ਹਰ ਘਰ ਦਾ ਨਕਸ਼ਾ ਆਪੋ ਆਪਣਾ ਹੁੰਦਾ ਹੈ। ਮਕਾਨ ਉਸਰਨ ਜਾਂ ਬਣਾਉਣ ਦੇ ਮੂਲ ਸਮਾਨ ਤਕਰੀਬਨ ਸਾਰਿਆਂ ਲਈ ਇੱਕੋ ਜਿਹਾ ਹੀ ਹੁੰਦਾ ਹੈ, ਜਿਵੇਂ ਕਿ ਇੱਟਾਂ, ਰੇਤਾ, ਸੀਮੈਂਟ, ਬਜਰੀ, ਰੇਤ, ਲੋਹਾ, ਲੱਕੜ, ਪਾਈਆਂ, ਬਿਜਲੀ ਦੀਆਂ ਤਾਰਾਂ ਆਦਿ। ਪਰ ਹਰ ਮਕਾਨ ਦੀ ਬਣਤਰ ਤੇ ਦਿੱਖ ਨੂੰ ਉਸ ਇਮਾਰਤ ਦਾ ਨਕਸ਼ਾ ਨਿਯੰਤਰਣ ਕਰਦਾ ਹੈ। ਇੱਕੋ ਤਰ੍ਹਾਂ ਦੇ ਸਮਾਨ ਨਾਲ ਇੱਕ ਸਾਦਾ ਜਿਹਾ ਇੱਕ ਕਮਰੇ ਵਾਲਾ ਘਰ ਬਣ ਸਕਦਾ ਹੈ ਤੇ ਇੱਕ ਮਹਿਲ ਵੀ ਉਸਰ ਸਕਦਾ ਹੈ। ਇਸੇ ਤਰ੍ਹਾਂ ਹੀ ਜੀਵ ਜੰਤੂਆਂ ਦੀ ਬਣਾਵਟ, ਉਹਨਾਂ ਦੀ ਦਿੱਖ ਦਿੱਖ ਨੂੰ ਇਸ ਇਮਾਰਤ ਦਾ ਨਕਸ਼ਾ ਨਿਯੰਤਰਣ ਕਰਦਾ ਹੈ। ਇੱਕੋ ਤਰ੍ਹਾਂ ਦੇ ਸਮਾਨ ਨਾਲ ਇੱਕ ਸਾਦਾ ਜਿਹਾ ਇੱਕ ਕਮਰੇ ਵਾਲਾ ਘਰ ਬਣ ਸਕਦਾ ਹੈ ਤੇ ਇੱਕ ਮਹਿਲ ਵੀ ਉਸਰ ਸਕਦਾ ਹੈ। ਇਸੇ ਤਰ੍ਹਾਂ ਹੀ ਜੀਵ ਜੰਤੂਆਂ ਦੀ ਬਣਾਵਟ, ਉਹਨਾਂ ਦੀ ਦਿੱਖ, ਉਹਨਾਂ ਦੀ ਵਿਕਾਸ ਤੇ ਨਿਰਧਾਰਤ ਹੋਣ ਵਿਕਸਿਤ ਹੋਣਾ ਉਹਨਾਂ ਨੂੰ ਬਣਾਉਣ ਵਾਲੇ ਨਕਸ਼ੇ ਤੇ ਨਿਰਧਾਰਤ ਕਰਨਾ ਹੈ ਤੇ ਇਹ ਨਕਸ਼ਾ ਹੈ ਉਹਨਾਂ ਦੇ ਡੀ ਐਨ ਏ ਦੀ ਬਣਤਰ ਵਿੱਚ। ਜਿਵੇਂ ਹਰ ਇਮਾਰਤ ਦੇ ਨਕਸ਼ੇ ਦੀ ਬਣਤਰ ਕਾਗਜ਼ ਜਾਂ ਕੰਪਿਊਟਰ ਦੀ ਸਕਰੀਨ ਉੱਪਰ ਵਰਗੀਆਂ ਲਕੀਰਾਂ ਹੀ ਹਨ, ਪਰ ਇਹਨਾਂ ਵਰਗੀਆਂ ਲਾਈਨਾਂ ਅੰਦਰ ਉਸ ਇਮਾਰਤ ਬਾਰੇ ਸਾਰਾ ਵੇਰਵਾ ਤੇ ਹਰ ਨਕਸ਼ੇ ਦਾ ਵੱਖਰਾਪਣ ਸਮਾਇਆ ਹੁੰਦਾ ਹੈ। ਇਸੇ ਤਰ੍ਹਾਂ ਸਾਰੇ ਜੀਵਾਂ ਦੇ ਡੀ ਐਨ ਏ ਦੀ ਮੂਲ ਬਣਤਰ ਤਾਂ ਇੱਕੋ ਤਰ੍ਹਾਂ ਦੇ ਪੰਜ ਤੱਤਾਂ ਦੀ ਹੀ ਹੁੰਦੀ ਹੈ ਤੇ ਉਸ ਦੀ ਦਿੱਖ, ਸ਼ਕਲ ਸੂਰਤ ਵੀ ਇੱਕੋ ਜਿਹੀ ਹੁੰਦੀ ਹੈ, ਪਰ ਉਸ ਦੇ ਅੰਦਰ ਸਮਾਈ ਹੋਈ ਜਾਣਕਾਰੀ ਹਰ ਸ਼੍ਰੇਣੀ ਦੇ ਜੀਵਾਂ ਵਿੱਚ ਵੱਖਰੀ ਹੁੰਦੀ ਹੈ। ਸਾਰੇ ਜੀਵਾਂ ਦੀ ਜੀਨ ਪੱਧਰ ਤੇ ਆਪਸੀ ਸਮਾਨਤਾ ਕਿਉਂ ਤੇ ਕਿਵੇਂ ਹੈ? ਸਾਰੇ ਜੀਵ ਨੇ ਜਿਹੜੀ ਉਹਨਾਂ ਦੀ ਜੀਨ ਪੱਧਰ ਤੇ ਅਸੀਂ ਗੱਲ ਕਰੀਏ, ਆਪਸੀ ਸਮਾਨਤਾ ਕਿਉਂ ਤੇ ਕਿਵੇਂ ਹੈ, ਉਹਦੇ ਬਾਰੇ ਅਸੀਂ ਹੁਣ ਤੁਹਾਨੂੰ ਦੱਸਦੇ ਹਾਂ। ਕੁਦਰਤ ਕੋਈ ਚੀਜ਼ ਵਿਅਰਥ ਵਿੱਚ ਨਹੀਂ ਬਣਾਉਂਦੀ।
ਸੋ ਜਦੋਂ ਉਸ ਨੇ ਡੀਐਨਏ ਨੂੰ ਜੈਨੇਟਿਕ ਜਾਣਕਾਰੀ ਨੂੰ ਸਾਂਭਣ ਲਈ ਤੇ ਪ੍ਰਾਣੀ ਵਿੱਚ ਅਗਾਂਹ ਤੋਰਨ ਲਈ ਵਿਕਸਿਤ ਕੀਤਾ, ਤਾਂ ਉਸ ਨੂੰ ਇਹ ਸਾਰੇ ਜੀਵ ਅੰਦਰ ਹੀ ਇਸੇ ਰਸਾਇਣ ਦੇ ਨਿਰਮਾਣ ਨੂੰ ਵੀ ਨਿਸ਼ਚਿਤ ਕੀਤਾ। ਇਸੇ ਤਰ੍ਹਾਂ ਹੀ ਕੁਦਰਤ ਜੇ ਇੱਕ ਪਦਾਰਥ ਜਾਂ ਰਸਾਇਣ ਨੂੰ ਸਰੀਰ ਅੰਦਰ ਉਤਪੰਨ ਕਰਦੀ ਹੈ, ਤਾਂ ਉਹ ਸਿਰਫ ਇੱਕ ਕੰਮ ਜਾਂ ਇੱਕ ਪ੍ਰਤੀਕਿਰਿਆ ਵਿੱਚ ਨਹੀਂ ਵਰਤਿਆ ਜਾਂਦਾ। ਇੱਕ ਅੰਗ ਅੰਦਰ ਜੋ ਅਨੇਕਾਂ ਕਿਰਿਆਵਾਂ ਚੱਲ ਰਹੀਆਂ ਹੁੰਦੀਆਂ ਹਨ, ਉਹਨਾਂ ਸਾਰੀਆਂ ਹੀ ਆਪਸ ਵਿੱਚ ਸੈੱਲਾਂ ਦੇ ਪੱਧਰ ਉੱਪਰ ਤੇ ਸਰੀਰ ਦੇ ਪੱਧਰ ਉੱਪਰ ਇੱਕ ਦੂਸਰੇ ਨਾਲ ਨਿੱਘਾ ਮੇਲ ਮਿਲਾਪ ਤੇ ਸਾਂਝ ਹੁੰਦੀ ਹੈ ਅਤੇ ਆਪਸੀ ਨਿਰਭਰਤਾ ਹੁੰਦੀ ਹੈ। ਇਹ ਸਭ ਕੁਝ ਰਸਾਇਣਿਕ ਪੱਧਰ ਉੱਪਰ ਹੁੰਦਾ ਹੈ। ਇਸ ਲਈ ਜੇ ਕੁਦਰਤ ਨੇ ਕੋਈ ਕਿਰਿਆ ਅਜਿਹੀ ਵਿਕਸਿਤ ਕੀਤੀ ਹੈ ਜੋ ਜੀਵਨ ਲਈ ਅਹਿਮ ਹੈ ਤੇ ਅਜਿਹੀਆਂ ਕਿਰਿਆ ਦੀ ਵਰਤੋਂ ਸਾਰੇ ਪ੍ਰਾਣੀ ਲਈ ਤਕਰੀਬਨ ਤਕਰੀਬਨ ਇੱਕੋ ਜਿਹੀ ਹੀ ਹੈ, ਤਾਂ ਕੁਦਰਤ ਨੇ ਇਸ ਦੀ ਜਾਣਕਾਰੀ ਉਹਨਾਂ ਪ੍ਰਾਣੀਆਂ ਦੇ ਡੀਐਨਏ ਦੇ ਅੰਦਰ ਹੀ ਨਿਸ਼ਚਿਤ ਕਰ ਦਿੱਤੀ, ਭਾਵੇਂ ਦਿੱਖ ਵਿੱਚ ਇਹ ਜੀਵ ਇੱਕ ਦੂਸਰੇ ਤੋਂ ਬਿਲਕੁਲ ਭਿੰਨ ਹੋਣ। ਮਿਸਾਲ ਵਜੋਂ ਕੁਝ ਕਿਰਿਆਵਾਂ ਜਿਵੇਂ ਕਿ ਸੈੱਲਾਂ ਦਾ ਬਣਨਾ ਤੇ ਵਿਕਸਿਤ ਹੋਣਾ, ਸੈੱਲਾਂ ਦੇ ਅੰਦਰੂਨੀ ਭਾਗ ਦਾ ਵਿਕਾਸ ਹੋਣਾ, ਸੈੱਲਾਂ ਅੰਦਰਲੇ ਡੀਐਨਏ ਦਾ ਵਿਭਾਜਿਤ ਹੋਣਾ, ਜੀਵ ਦਾ ਵਿਕਾਸ ਹੋਣਾ, ਸੈੱਲਾਂ ਦੇ ਵਿਕਾਸ ਲਈ ਤੇ ਹੋਰ ਕੰਮਾਂ ਲਈ ਊਰਜਾ ਪੈਦਾ ਹੋਣਾ ਆਦਿ। ਇਸੇ ਤਰ੍ਹਾਂ ਕਈ ਕਿਰਿਆਵਾਂ ਦੀ ਸਾਂਝ ਅਲੱਗ ਪੱਧਰ ਉੱਪਰ ਹੁੰਦੀ ਹੈ, ਜਿਵੇਂ ਕਿ ਜੀਵ ਦੇ ਅੰਗਾਂ ਦੀ ਵਿਕਾਸ, ਅੱਖਾਂ, ਹੱਡੀਆਂ, ਚਮੜੀ, ਖੂਨ, ਸਾਹ ਆਦਿ ਦੀਆਂ ਕਿਰਿਆਵਾਂ। ਇਹਨਾਂ ਕਿਰਿਆਵਾਂ ਲਈ ਸਾਰੇ ਪ੍ਰਾਣੀਆਂ ਵਿੱਚ ਡੀਐਨਏ ਦੇ ਮੂਲ ਦੀਆਂ ਇਕਾਈਆਂ ਮਿਲਦੀਆਂ ਜੁਲਦੀਆਂ ਹਨ। ਇਹ ਸਾਰੀਆਂ ਕਿਰਿਆਵਾਂ ਕਮਿਆਈ ਪੱਧਰ ਉੱਪਰ ਸਾਂਝੀਆਂ ਹੁੰਦੀਆਂ ਹੋਇਆਂ ਵੀ ਹਰ ਨਸਲ ਵਾਲੇ ਜੀਵ ਲਈ ਅਲੱਗ-ਅਲੱਗ ਵਿਕਸਿਤ ਹੋ ਗਈਆਂ ਹਨ, ਪਰ ਡੀਐਨਏ ਅਤੇ ਜੀਨ ਦੇ ਪੱਧਰ ਉੱਪਰ ਇਹਨਾਂ ਦੀ ਆਪਸੀ ਸਾਂਝ ਦਾ ਖੁਰਾ ਖੋਜਿਆ ਜਾ ਸਕਦਾ ਹੈ, ਜਿੱਥੇ ਇਹਨਾਂ ਦੀ ਆਪਸੀ ਸਮਾਨਤਾ ਪੂਰੀ ਜ਼ਾਹਰ ਹੋ ਜਾਂਦੀ ਹੈ। ਮਨੁੱਖ ਮਨੁੱਖੀ ਨਸਲ ਅੰਦਰਲੀ ਵਿਭਿੰਨਤਾ ਕਿਵੇਂ ਹੈਗੀ? ਜਿਹੜੇ ਮਨੁੱਖ ਨੇ, ਮਨੁੱਖਾਂ ਦੇ ਵਿੱਚ ਜਿਹੜੀ ਨਸਲੀ ਅੰਦਰਲੀ ਵਿਭਿੰਨਤਾ ਉਹ ਕਿਵੇਂ ਆ, ਉਹਦੇ ਬਾਰੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ। ਮਨੁੱਖਾਂ ਅੰਦਰ ਨੜਿਨਵੇਂ ਪੁਆਇੰਟ ਨੌ ਜੈਨੇਟਿਕ ਇਕਸਾਰਤਾ ਹੁੰਦਿਆਂ ਹੋਇਆਂ ਵੀ ਇੰਨੀ ਵਿਭਿੰਨਤਾ ਕਿਵੇਂ ਹੈ? ਇਹ ਵਿਭਿੰਨਤਾ ਕਿਸ ਤਰ੍ਹਾਂ ਹੈ, ਇਸ ਨੂੰ ਸਮਝਣ ਲਈ ਇੱਕ ਵਾਰੀ ਫਿਰ ਨਕਸ਼ੇ ਦੀ ਮਿਸਾਲ ਲੈਂਦੇ ਹਾਂ। ਜੇ ਇੱਕ ਕਮਰੇ ਵਾਲੇ ਤੀਹ ਹਜ਼ਾਰ ਘਰ ਬਣਨੇ ਹਨ, ਤਾਂ ਸਾਡੇ ਨਕਸ਼ੇ ਵਿੱਚ ਇੱਕ ਕਮਰੇ ਦਾ ਨਾਪ ਨਿਸ਼ਚਿਤ ਤੇ ਇਹ ਵੀ ਹੈ ਕਿ ਇਹਨਾਂ ਵਿੱਚ ਸਿਰਫ ਇੱਕ ਦਰਵਾਜ਼ਾ, ਇੱਕ ਖਿੜਕੀ ਤੇ ਇੱਕ ਰੋਸ਼ਨਦਾਨ ਹੋਵੇਗਾ, ਜਿਨ੍ਹਾਂ ਦਾ ਸਾਈਜ਼ ਵੀ ਨਕਸ਼ੇ ਅੰਦਰ ਮਿਥਿਆ ਹੋਇਆ ਹੈ। ਇਹਨਾਂ ਸ਼ਰਤਾਂ ਦੇ ਬਾਵਜੂਦ ਵੀ ਇੱਕੋ ਨਕਸ਼ੇ ਉੱਪਰ ਹੀ ਸਾਰੇ ਦੇ ਸਾਰੇ ਤੀਹ ਹਜ਼ਾਰ ਘਰ ਵੱਖਰੀ ਵੱਖਰੀ ਦਿੱਖ ਵਾਲੇ ਬਣ ਸਕਦੇ ਹਨ। ਮਿਸਾਲ ਵਜੋਂ ਦਰਵਾਜ਼ਾ ਟਾਹਲੀ ਦੀ ਲੱਕੜ ਦਾ ਹੋ ਸਕਦਾ ਹੈ ਜਾਂ ਸਫੈਦੇ ਦੀ ਲੱਕੜ ਦਾ, ਪਲਾਈਵੁੱਡ ਜਾਂ ਸ਼ੀਸ਼ੇ ਦਾ, ਲੋਹੇ ਦਾ ਜਾਂ ਸਟੀਲ ਦਾ। ਇਹਨਾਂ ਦੇ ਸਾਂਝੇਪਣ ਵਿੱਚ ਜਾਂ ਕਿਸੇ ਹੋਰ ਚੀਜ਼ ਦਾ ਇਹਨਾਂ ਦਰਵਾਜ਼ਿਆਂ ਦੇ ਰੰਗ ਵੀ ਵੱਖਰੇ ਵੱਖਰੇ ਹੋ ਸਕਦੇ ਹਨ। ਉਹਨਾਂ ਉੱਪਰ ਮੀਨਾਕਾਰੀ, ਬਣਤਰ ਜਾਂ ਡਿਜ਼ਾਈਨ ਖਿੜਕੀਆਂ ਤੇ ਰੋਸ਼ਨਦਾਨਾਂ ਲਈ ਵੀ ਹੋ ਸਕਦੀ ਹੈ। ਇਸੇ ਤਰ੍ਹਾਂ ਇਹ ਸਾਰੇ ਤੀਹ ਹਜ਼ਾਰ ਇੱਕ ਕਮਰੇ ਵਾਲੇ ਘਰ ਇੱਕ ਸ਼ਕਲ ਦੇ ਹੁੰਦਿਆਂ ਹੋਇਆਂ ਵੀ ਇੱਕ ਦੂਸਰੇ ਤੋਂ ਬਿਲਕੁਲ ਵਿਭਿੰਨ ਹੋ ਸਕਦੇ ਹਨ। ਇਸੇ ਤਰ੍ਹਾਂ ਜੀਵਾਂ ਵਿੱਚ ਇਕਸਾਰਤਾ ਹੁੰਦਿਆਂ ਹੋਇਆਂ ਵੀ ਕਾਫੀ ਵਿਭਿੰਨਤਾ ਹੋ ਸਕਦੀ ਹੈ, ਕਿਉਂਕਿ ਇੱਕੋ ਜੀਨ ਦੀਆਂ ਕਾਫੀ ਕਿਸਮਾਂ ਹੋ ਸਕਦੀਆਂ ਹਨ ਤੇ ਇਹ ਵਿਭਿੰਨਤਾ ਉਹੋ ਜਿਹੀ ਹੀ ਹੋਵੇਗੀ ਜਿਵੇਂ ਉਸ ਜੀਵ ਦੇ ਡੀ ਐਨ ਏ ਨਕਸ਼ੇ ਅੰਦਰ ਮਿਥੀ ਹੋਵੇਗੀ। ਹਰ ਮਨੁੱਖ ਦੇ ਡੀ ਐਨ ਏ ਦਾ ਨਕਸ਼ਾ ਇਹ ਨਿਸ਼ਚਿਤ ਕਰਦਾ ਹੈ ਕਿ ਇਸ ਤੋਂ ਬਣਨ ਵਾਲੇ ਜੀਵ ਦੀ ਬਣਤਰ ਤੇ ਸ਼ਕਲ ਸੂਰਤ ਕਿਹੋ ਜਿਹੀ ਹੋਵੇਗੀ, ਬਿਮਾਰੀਆਂ ਨਾਲ ਜੂਝਣ ਦੀ ਸਮਰੱਥਾ ਕਿੰਨੀ ਹੋਵੇਗੀ, ਕਿਹੜੀਆਂ ਜਮਾਂਦਰੂ ਬਿਮਾਰੀਆਂ ਜਾਂ ਵਿਗਾੜ ਹੋਣਗੇ, ਸੁਭਾਅ ਆਦਿ ਤਕਰੀਬਨ ਸਭ ਕੁਝ। ਪਰ ਇਹਨਾਂ ਸਾਰਿਆਂ ਦੇ ਅਭਿੰਨ ਸਰੂਪ ਜਾਂ ਦਿੱਖ ਲਈ ਕਈ ਤਰ੍ਹਾਂ ਦੇ ਹੋਰ ਤੱਥ ਵੀ ਸਾਹਮਣਾ ਆਪਣਾ ਪ੍ਰਭਾਵ ਪਾਉਂਦੇ ਹਨ। ਇਹਨਾਂ ਤੱਥਾਂ ਵਿੱਚ ਪੈਦਾਇਸ਼ ਤੋਂ ਪਹਿਲਾਂ ਤੇ ਪੈਦਾਇਸ਼ ਤੋਂ ਬਾਅਦ ਵਾਲਾ ਵਾਤਾਵਰਨ, ਖਾਣਾ ਪੀਣਾ ਆਦਿ ਮੁੱਖ ਕਿਰਦਾਰ ਹਨ। ਨਾ ਸੁਲਝੀ ਬੁਝਾਰਤ, ਜਿਹੜੀ ਬੁਝਾਰਤ ਹੈ ਉਹ ਹਾਲੇ ਤੱਕ ਵੀ ਨਾ ਸੁਲਝੀ ਹੈ। ਉੱਪਰ ਦਰਸਾਈ ਦਰਸਾਈ ਮਨੁੱਖੀ ਇਕਸਾਰਤਾ ਦੇ ਅਲੱਗ-ਅਲੱਗ ਜੀਵਾਂ ਦੀ ਜੀਨ ਦੇ ਪੱਧਰ ਉੱਪਰ ਜੈਨੇਟਿਕ ਸਾਂਝਪਣ ਦੀ ਤੁਲਨਾ ਮਨੁੱਖੀ ਡੀ ਐਨ ਏ ਦੇ ਉਸ ਦੋ ਪਰਸੈਂਟ ਹਿੱਸੇ ਨਾਲ ਹੀ, ਜਿੱਥੇ ਤਕਰੀਬਨ ਵੀਹ ਹਜ਼ਾਰ ਜੀਨਾਂ ਦੀ ਹੋਂਦ ਤੇ ਉਹਨਾਂ ਦੇ ਕੰਮਕਾਰ ਬਾਰੇ ਪੂਰੀ ਜਾਣਕਾਰੀ ਹਾਸਲ ਹੋ ਚੁੱਕੀ ਹੈ। ਬਾਕੀ ਦਾ ਅਠਾਨਵੇਂ ਪਰਸੈਂਟ ਜੀਨ ਸਹਿਤ ਰਹਿਤ ਡੀ ਐਨ ਏ ਕਿੰਜ ਤੇ ਕਿਸ ਤਰ੍ਹਾਂ ਇਹਨਾਂ ਵੀਹ ਹਜ਼ਾਰ ਜੀਨਾਂ ਨੂੰ ਪ੍ਰਭਾਵਿਤ ਜਾਂ ਨਿਯੰਤਰਣ ਕਰਦਾ ਹੈ ਜਾਂ ਉਸ ਦਾ ਅਸਲ ਕਿਰਦਾਰ ਕੀ ਹੈ ਅਤੇ ਉਸ ਦੀ ਦੂਸਰੇ ਜੀਵ ਜੰਤੂਆਂ ਨਾਲ ਕਿਹੋ ਜਿਹੀ ਸਾਂਝ ਹੈ, ਕੁਦਰਤ ਦੇ ਇਸ ਕਰਿਸ਼ਮੇ ਨੂੰ ਪੂਰੀ ਤਰ੍ਹਾਂ ਜਾਣਨਾ ਤੇ ਸਮਝਣਾ ਅਜੇ ਵੀ ਬਾਕੀ ਹੈ।
ਇਹ ਜਿਹੜਾ ਅੱਜ ਦਾ ਇਹ ਐਪੀਸੋਡ ਸੀ, ਸਾਬਕਾ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਪੰਜਾਬ ਕੇਂਦਰੀ ਯੂਨੀਵਰਸਿਟੀ ਦੇ ਪ੍ਰੋਫੈਸਰ ਡਾਕਟਰ ਜੈਰੂਪ ਸਿੰਘ ਦਾ ਇਹ ਐਪੀਸੋਡ ਸੀ, ਜਿਹੜਾ ਅਸੀਂ ਤੁਹਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਗਾ ਕਿ ਮਨੁੱਖ ਦਾ ਡੀਐਨਏ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਕਿੱਥੋਂ ਕਿੱਥੋਂ ਤੱਕ, ਇੱਥੋਂ ਤੱਕ ਈਵਨ ਕਿ ਵੀ ਜਿਹੜੇ ਜੁੜਵਾਂ ਬੱਚੇ ਹੁੰਦੇ ਆ ਉਹਨਾਂ ਦੇ ਵੀ ਡੀਐਨਏ ਦੇ ਕਿਸ ਤਰ੍ਹਾਂ ਨੇ ਤੇ ਕਿਸ ਤਰ੍ਹਾਂ ਦਾ ਉਹਨਾਂ ਤੇ ਆਪਸ ਵਿੱਚ ਮੇਲ ਵੀ ਨਹੀਂ ਖਾਂਦਾ ਹੁੰਦਾ। ਸੋ ਇਹ ਤੁਹਾਨੂੰ ਅੱਜ ਅਸੀਂ ਜਾਣਕਾਰੀ ਦਿੱਤੀ ਹੈ। ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਅੱਗੇ ਸਾਂਝੀ ਕਰਨੀ ਨਾ ਭੁੱਲੋ। ਤੇ ਹੁਣ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਨਮਸਕਾਰ।